ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮ ਸਿੰਘ ਮਜੀਠੀਆ ਦੇ ਵਕੀਲਾਂ ਨੇ ਤੇ ਉਹਨਾਂ ਦੇ ਪਰਿਵਾਰ ਦੇ ਵੱਲੋਂ ਪਹਿਲਾਂ ਵੀ ਕਈ ਵਾਰੀ ਕੋਰਟ ਨੂੰ ਇਹ ਬੇਨਤੀ ਕੀਤੀ ਸੀ ਕਿ ਉਹਨਾਂ ਦੀ ਜੇਲ੍ਹ ਜਾਂ ਤੇ ਤਬਦੀਲੀ ਕਰ ਦਿੱਤੀ ਜਾਵੇ, ਨਹੀਂ ਫਿਰ ਉਹਨਾਂ ਦੀ ਜਿਹੜੀ ਬੈਰਕ ਹੈ ਉਹ ਜੇਲ੍ਹ ਦੇ ਵਿੱਚ ਬਦਲ ਦਿੱਤੀ ਜਾਵੇ। ਤੇ ਤੀਜੀ ਗੱਲ ਸੀ, ਜੇਕਰ ਇਹ ਦੋਨੇ ਕੰਮ ਨਹੀਂ ਕਰਨੇ ਤੇ ਜਿਹੜੇ ਬਿਕਰਮ ਮਜੀਠੇ ਦੇ ਨਾਲ ਬੰਦੇ ਦੋ ਰੱਖੇ ਹੋਏ ਐ, ਜਿਨ੍ਹਾਂ ਦੇ ਉੱਤੇ ਕਹਿੰਦੇ ਰੇਪ ਦਾ ਪਰਚਾ ਤੇ 302 ਕਤਲ ਦਾ ਪਰਚਾ, ਕਹਿੰਦੇ ਉਹ ਬੰਦਿਆਂ ਤੋਂ ਵੀ ਬਿਕਰਮ ਮਜੀਠੇ ਨੂੰ ਡਰ ਬਣਿਆ ਹੋਇਆ ਹੈ, ਕਿਉਂਕਿ ਜੇਲ੍ਹ ਦੇ ਵਿੱਚ ਬੜੇ ਖੁੰਖਾਰ ਜੇ ਇਹੋ ਜਿਹੇ ਅਪਰਾਧੀ ਹੁੰਦੇ ਐ। ਤੇ ਉਹਨਾਂ ਨੇ ਆਖਿਆ ਸੀ ਕਿ ਇਹ ਇੱਕ ਮੰਤਰੀ ਰਿਹਾ ਹੋਇਆ ਬੰਦਾ ਹੈ, ਇਹਦੇ ਸਟੇਟਸ ਨੂੰ ਦੇਖ ਕੇ ਉਹੋ ਜਿਹੀਆਂ ਇਹਨੂੰ ਬਣਦੀਆਂ ਸਹੂਲਤਾਂ ਦਿੱਤੀਆਂ ਜਾਣ, ਨਾ ਕਿ ਇਹਨੂੰ ਇੱਕ ਆਮ ਉਸ ਕੈਦੀ ਵਾਂਗ ਰੱਖਿਆ ਜਾਵੇ ਜਿਹੜੇ ਕੋਈ ਕਤਲ ਕਰਕੇ ਜਾਂ ਰੇਪ ਕਰਕੇ ਆਉਂਦੇ। ਉਹਨਾਂ ਬੰਦਿਆਂ ਦੇ ਨਾਲ ਰੱਖਣਾ ਕਹਿੰਦੇ ਸਰਾਸਰ ਬਿਕਰਮ ਮਜੀਠੀਏ ਦੇ ਨਾਲ ਧੱਕਾ ਤੇ ਬੇਇਨਸਾਫੀ ਸੀ। ਇਹ ਦੋਸਤੋ ਕਹਿਣਾ ਹੈ ਉਹਨਾਂ ਦੇ ਪਰਿਵਾਰ ਦਾ ਤੇ ਵਕੀਲਾਂ। ਦੂਜੇ ਪਾਸੇ ਭਗਵੰਤ ਮਾਨ ਨੇ ਆਖਿਆ ਸੀ, ਉਹਨਾਂ ਦੀ ਵਕੀਲਾਂ ਨੇ ਕਹਿ ਲਓ, ਉਹ ਸਰਕਾਰ ਦਾ ਹੀ ਪੱਖ ਹੁੰਦਾ। ਕਹਿੰਦੇ ਕੋਈ ਵੀਆਈਪੀ ਟਰੀਟਮੈਂਟ ਨਹੀਂ, ਰਿਹਾ ਹੋਵੇਗਾ ਮੰਤਰੀ। ਕਹਿੰਦੇ ਮੰਤਰੀ ਰਹਿਣ ਨੂੰ ਕਿਹੜਾ ਕੋਈ ਚੰਗੇ ਕੰਮ ਕਰਕੇ ਆਏ। ਦੋਸਤੋ, ਭਾਵੇਂ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ ਹੈ, ਇਹ ਨਸ਼ੇ ਦਾ ਪਰਚਾ ਨਹੀਂ, ਪਰ ਸਰਕਾਰ ਵੱਲੋਂ ਇਹੋ ਹੀ ਦਿਖਾਇਆ ਗਿਆ ਕਿ ਇਹ ਬੰਦੇ ਨੇ ਨਸ਼ਾ ਚਿੱਟਾ ਲੈ ਕੇ ਆਏ, ਸੱਤੇ ਪਿੰਦੀ ਵਰਗੇ ਦੇ ਯਾਰ ਸੀ, ਇਹਨਾਂ ਨੇ ਜਿਹੜਾ ਪੈਸਾ ਸਮਗਲਿੰਗ ਦੇ ਵਿੱਚੋਂ ਬਣਾਇਆ ਉਹੀ ਆਮਦਨ ਤੋਂ ਵੱਧ ਜਾਇਦਾਦ ਬਣੀ। ਇਹ ਦੋਸਤੋ ਗੱਲ ਸਰਕਾਰ ਨੇ ਆਖੀ, ਭਾਵ ਕੋਈ ਰਾਹਤ ਨਹੀਂ ਦਿੱਤੀ। ਜਿਹੜੇ ਦੋ ਬੰਦੇ ਸਗੋਂ ਜਿਨ੍ਹਾਂ ਨੂੰ ਬਿਕਰਮ ਮਜੀਠੀਆ ਖੁੰਖਾਰ ਵੈਲੀ ਤੇ ਬਦਮਾਸ਼ ਕਹਿੰਦੇ ਸੀ ਕਿ ਉਹਨਾਂ ਤੋਂ ਡਰ ਲੱਗਦਾ ਹੈ, ਸਗੋਂ ਸਰਕਾਰ ਨੇ ਆਖਿਆ ਕਿ ਇਹਨਾਂ ਨੂੰ ਇਹਦੀ ਸਹੂਲਤ ਵਾਸਤੇ ਰੱਖਿਆ ਗਿਆ। ਕੋਈ ਐਮਰਜੈਂਸੀ ਹਾਲਾਤ ਬਣਦੇ ਐ, ਕੋਈ ਬੰਦੇ ਨੂੰ ਢਿੱਲ ਮੱਸ ਹੋ ਜੇ ਕਿਸੇ ਵੀ ਪ੍ਰਕਾਰ ਦੀ, ਇਹ ਬੰਦੇ ਦੀ ਮਦਦ ਕਰਨਗੇ। ਪਰ ਦੋਸਤੋ ਕਹਿੰਦਾ ਮੈਨੂੰ ਮਦਦ ਦੀ ਲੋੜ ਨਹੀਂ, ਇਹਨਾਂ ਤੋਂ ਮੇਰਾ ਖਹਿੜਾ ਛੁਡਾ ਦਿਓ। ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ, ਦਿਨ ਨੂੰ ਚੈਨ ਨਹੀਂ ਆਉਂਦੀ, ਜਦੋਂ ਇਹੋ ਜਿਹੇ ਖੁੰਖਾਰ ਬੰਦੇ ਸਿਰਹਾਣੇ ਖੜ੍ਹੇ ਹੋਣ। ਇਹ ਵੀ ਦੋਸਤੋ ਗੱਲ ਇੱਕ ਮੰਨਣ ਵਾਲੀ ਵੀ ਬਣਦੀ ਹੈ, ਪਰ ਇਹਨਾਂ ਲੋਕਾਂ ਨੇ ਵਿੱਚ ਬੰਦਿਆਂ ਦਾ ਪੱਖ ਹੈ, ਕਹਿੰਦੇ ਜਦੋਂ ਸਰਕਾਰਾਂ ਚਲਾਉਂਦੇ ਸੀ ਆਪ ਵੀ ਬੜੀਆਂ ਆਪ ਹੁਦਰੀਆਂ ਕੀਤੀਆਂ ਹੋਈਆਂ। ਕਹਿੰਦੇ ਕਦੇ ਕਦੇ ਫਿਰ ਸਮਾਂ ਬਣ ਜਾਂਦਾ ਕਿ ਆਪ ਨੂੰ ਵੀ ਸਾਰੀਆਂ ਭੁਗਤਣੀਆਂ ਪੈਂਦੀਆਂ। ਹੁਣ ਦੋਸਤੋ ਮੈਂ ਜਿਹੜੀ ਮੁੱਖ ਗੱਲ ਕਰਨੀ ਚਾਹੁੰਦਾ, ਉਹ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਬੇਨਤੀ ਕਰ ਦਿਆਂ ਕਿ ਆਪਣਾ ਪੁਰਾਣਾ ਚੈਨਲ ਸਸਪੈਂਡ ਹੋ ਗਿਆ ਸੀ, ਇਹ ਨਵਾਂ ਚੈਨਲ ਹੈ, ਕਿਰਪਾ ਕਰਕੇ ਇਹਨੂੰ ਸਬਸਕ੍ਰਾਈਬ ਕਰ ਲਿਓ। ਛੱਡ ਕੇ ਜਾਣ ਤੋਂ ਪਹਿਲਾਂ ਵੀਡੀਓ ਛੱਡਿਓ ਨਾ। ਮੈਂ ਤੁਹਾਨੂੰ ਹੁਣ ਉਹ ਗੱਲ ਕਹਿਣ ਲੱਗਿਆ ਜਿਹੜੀ ਦੀ ਇਹਨੇ ਹੁਣ ਮੰਗ ਕਰੀ ਹੈ, ਇਹਨੂੰ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਦੋਸਤੋ ਹੁਣ ਕੀ ਗੱਲ ਹੈ, ਹੁਣ ਜਦੋਂ ਸੰਦੀਪ ਸਿੰਘ ਸੰਨੀ ਨੇ ਪਟਿਆਲਾ ਜੇਲ੍ਹ ਦੇ ਵਿੱਚ ਹਮਲਾ ਕਰ ਦਿੱਤਾ ਹੈ, ਉਹ ਜਿਹੜਾ ਸੂਬਾ ਸਰਹੰਦ ਨੂੰ ਵੀ ਮਾਤ ਪਾਉਂਦਾ ਸੀ, ਸੂਬਾ ਸਰਹੰਦ ਨੂੰ, ਪਾਪੀ ਬੰਦਾ ਤੇ ਇੱਕ ਗੁਰਬਚਨਾ, ਜਿਹੜੇ ਕਹਿੰਦੇ ਸੀ ਕਿ ਸੂਬੇ ਸਰਹੰਦ ਨੂੰ ਭੁੱਲ ਜਾਓਗੇ, ਉਹ ਕਹਿੰਦਾ ਸੀ ਮਾਨੋ ਚਾਹਲ ਨੂੰ ਭੁੱਲ ਜਾਓਗੇ ਤੇ ਸਾਨੂੰ ਯਾਦ ਰੱਖਿਆ ਕਰੋਗੇ। ਜਦੋਂ ਦੋਸਤੋ ਉਹਨਾਂ ਨੂੰ ਹੁਣ ਚਾਟਾ ਛਕਾਤਾ ਸੰਦੀਪ ਸਿੰਘ ਸੰਨੀ ਨੇ, ਤੇ ਫਿਰ ਦੋਸਤੋ ਸਾਰੀਆਂ ਜੇਲ੍ਹਾਂ ਦੇ ਵਿੱਚ ਹਲਚਲ ਜਿਹੀ ਹੋ ਗਈ। ਸਾਰੀਆਂ ਜੇਲ੍ਹਾਂ ਦੇ ਵਿੱਚ ਬੈਠੇ ਬੰਦਿਆਂ ਨੂੰ, ਕੈਦੀਆਂ ਨੂੰ ਇਹ ਫਿਕਰ ਜਿਹਾ ਪੈ ਗਿਆ, ਜਿਨ੍ਹਾਂ ਨੇ ਮਾੜੇ ਕੰਮ ਜੇ ਕਰੇ ਹੋਏ ਐ ਜਾਂ ਜਿਨ੍ਹਾਂ ਨੂੰ ਡਰ ਲੱਗਦਾ ਹੈ, ਉਹ ਸਾਰੇ ਕੰਬਣ ਲੱਗ ਪਏ ਐ ਕਿ ਕਿਤੇ ਸਾਡੇ ਨੇੜੇ ਤੇੜੇ ਤਾਂ ਨਹੀਂ ਕੋਈ ਸੋਧੇ ਵਾਲਾ ਬੈਠਾ, ਕੋਈ ਸਾਡੀ ਤਾਂ ਨਹੀਂ ਭੁਗਤ ਸਵਾਰਨ ਵਾਲਾ ਬੈਠਾ। ਕਿਉਂਕਿ ਦੋਸਤੋ ਜਿਨ੍ਹਾਂ ਤੋਂ ਲੋਕ ਪਰੇਸ਼ਾਨ ਹੁੰਦੇ ਐ, ਜਿਨ੍ਹਾਂ ਨੇ ਪੁੱਠੇ ਸਿੱਧੇ ਕੰਮ ਕਰੇ ਹੁੰਦੇ ਐ, ਜੇਲ੍ਹ 'ਚ ਡਰ ਉਹਨਾਂ ਨੂੰ ਹੀ ਲੱਗਦਾ ਹੈ। ਦੂਜੇ ਤਾਂ ਆਪਦੀ ਮਸਤੀ ਨਾਲ ਬੈਠੇ ਐ, ਉਹਨਾਂ ਨੂੰ ਪਤਾ ਹੈ ਕਿ ਜਿਹੜਾ ਗੁਨਾਹ ਕਰਕੇ ਆਏ ਆ ਭੁਗਤਣਾ ਤੇ ਹੁਣ ਪੈਣਾ ਹੀ ਹੈ, ਉਹ ਤੇ ਸੱਤ ਕਰਕੇ ਭਾਣਾ ਮੰਨਦੇ ਐ। ਪਰ ਜਿਹੜੇ ਇਹੋ ਜਿਹੇ ਬੰਦੇ ਹੁੰਦੇ ਐ, ਨਾਲੇ ਤੇ ਸਟੇਟਸ ਮੰਨਦੇ ਐ ਆਪਣੇ ਆਪ ਨੂੰ, ਐਮਐਲਏ ਰਹੇ ਹੁੰਦੇ, ਮੰਤਰੀ ਰਹੇ ਹੁੰਦੇ ਐ, ਉਹ ਇਹਨਾਂ 'ਚ ਧੌਂਸ ਵੀ ਹੁੰਦੀ ਹੈ ਤੇ ਥੋੜ੍ਹੀ ਜਿਹੀ ਦੋਸਤੋ ਹੰਕਾਰ ਵੀ ਹੁੰਦਾ ਹੈ ਅਹੁਦੇ ਦਾ, ਪੈਸੇ ਦਾ, ਧਨ ਦੌਲਤ ਦਾ, ਕਿ ਸਾਡੇ ਕੋਲ ਅਮੀਰੀ ਰਹੀ ਹੈ। ਪਰ ਦੂਜੇ ਪਾਸੇ ਹੁਣ ਜਿਹਦੇ ਹੱਥ ਦੇ ਵਿੱਚ ਵਾਂਗਡੋਰ ਹੈ, ਉਹ ਵੀ ਕਹਿੰਦਾ ਵੀ ਸਤੌਜ ਵਾਲੇ ਮਾਸਟਰ ਦਾ ਇਮਾਨਦਾਰ ਦਾ ਮੁੰਡਾ ਬੈਠਾ ਕੁਰਸੀ ਤੇ। ਹੁਣ ਉਹ ਚਾਚੇ ਭਤੀਜੇ ਦੀ ਸਰਕਾਰ ਨਹੀਂ ਕਹਿੰਦਾ, ਜਾਂ ਅਰੂਸਾ ਆਲਮ ਨਹੀਂ ਬੈਠੀ ਜਿਹਦੇ ਪੈਰੀਂ ਹੱਥ ਲਾ ਕੇ ਸੁੱਟ ਜੂਗੇ। ਮੈਂ ਤਾਂ ਕਹਿੰਦਾ ਨੱਕ ਨਾਲ ਲਕੀਰਾਂ ਕਢਾ ਦੂੰ। ਤੇ ਦੋਸਤੋ ਹੋਈ ਵੀ ਅਜੇ ਤੱਕ ਤੇ ਉਸੇ ਤਰ੍ਹਾਂ ਜਾਂਦਾ, ਕੋਈ ਰਿਆਇਤ ਨਹੀਂ।
ਮਜੀਠੇ ਦੇ ਪਰਿਵਾਰ ਨੇ, ਵਕੀਲਾਂ ਨੇ ਜ਼ਮਾਨਤ ਅਰਜ਼ੀ ਲਾਈ, ਜ਼ਮਾਨਤ ਵੀ ਨਹੀਂ ਹੋ ਸਕੀ, ਕੋਈ ਰਾਹਤ ਨਹੀਂ ਮਿਲੀ। ਤੇ ਜਿਹੜਾ ਵਿਜੀਲੈਂਸ ਨੇ ਚਲਾਨ ਦਿੱਤਾ ਹੈ, ਉਹ ਤੋਂ ਵੀ ਦੋਸਤੋ ਪਤਾ ਲੱਗਦਾ, ਇਹੋ ਜਿਹਾ ਚਲਾਨ ਮੈਂ ਹੀ ਨਹੀਂ ਕਦੇ ਜ਼ਿੰਦਗੀ 'ਚ ਦੇਖਿਆ। 40,000 ਪੇਜ ਦੋਸਤੋ, 40, ਕੋਈ 100 ਨਹੀਂ, 200 ਨਹੀਂ, 40,000 ਪੇਜ, ਭਾਵ ਅੱਠ ਕਿਤਾਬਾਂ 500-500 ਪੇਜ ਦੇ, ਅੱਠ ਕਿਤਾਬਾਂ 500-500 ਪੇਜ, ਮੋਟੀਆਂ ਕਿਤਾਬਾਂ, ਉਹ ਚਲਾਨ ਪੇਸ਼ ਕਰੇ। ਉੱਥੋਂ ਪਤਾ ਲੱਗਦਾ ਕਿ ਭਾਈ ਸਤੌਜ ਵਾਲਾ ਚੱਲਦਾ ਹੈ ਆਪਦੇ ਕੁਝ ਨਾ ਕੁਝ ਕਹੇ ਕੀਤੇ ਤੇ ਇਹੋ ਜਿਹੇ ਬੰਦਿਆਂ ਦੀ ਭੁਗਤ ਸਵਾਰਨ ਵਾਸਤੇ ਤਿਆਰ ਬੈਠਾ ਹੈ। ਤੇ ਦੇਖਦੇ ਹਾਂ ਦੋਸਤੋ, ਬਿਕਰਮ ਮਜੀਠੇ ਦੇ ਵਕੀਲ ਤੇ ਉਹ ਵੀ ਕਹਿੰਦਾ ਹੈ, ਕਹਿੰਦਾ ਜਿਹੜਾ ਮੁੱਛ ਤੇ ਹੱਥ ਹੈ ਉਹ ਤਾਂ ਕਹਿੰਦਾ ਇਸੇ ਤਰ੍ਹਾਂ ਫਿਰਦੇ ਹੀ ਰਹੋ, ਜਿੰਨਾ ਚਿਰ ਕਹਿੰਦੇ ਸਰੀਰ ਦੇ ਵਿੱਚ ਸਵਾਸ ਹੈ ਮੁੱਛਾਂ ਨਹੀਂ ਨੀਵਾਂ ਹੁੰਦੀਆਂ, ਇਸੇ ਤਰ੍ਹਾਂ ਰਹਿਣੀ। ਪਰ ਦੋਸਤੋ ਦੇਖਦੇ ਹਾਂ, ਚਲਾਨ ਵੀ ਤਕੜਾ ਪੇਸ਼ ਕਰਿਆ, ਪਰ ਹੁਣ ਸੰਦੀਪ ਸੰਨੀ ਦੇ ਹਮਲੇ ਤੋਂ ਬਾਅਦ ਕਹਿੰਦੇ ਫਿਰ ਉਹਨਾਂ ਨੇ ਇੱਕ ਵਾਰੀ ਕਿਹਾ ਕਿ ਮਜੀਠੇ ਦੀ ਜਾਂ ਤੇ ਬੈਰਕ ਬਦਲੋ, ਜਾਂ ਜਿਹੜੇ ਉਹ ਬੰਦੇ ਦੋ ਨਾਲ ਤੁਸੀਂ ਸੇਵਾ ਵਾਸਤੇ ਲਾਏ ਹੋਏ ਐ ਉਹਨਾਂ ਨੂੰ ਕਿਰਪਾ ਕਰਕੇ ਦੂਰ ਕਰ ਲਓ, ਕਿਤੇ ਸੇਵਾ ਬਹੁਤੀ ਨਾ, ਜ਼ਿਆਦੇ ਨਾ ਕਿਤੇ ਸੇਵਾ ਕਰ ਦੇਣ। ਇਹੋ ਜਿਹੇ ਬੰਦਿਆਂ ਦਾ ਭਰਾਵੋ ਕੋਈ ਪਤਾ ਨਹੀਂ ਹੁੰਦਾ। ਤੇ ਮੈਂ ਵੀ ਬੇਨਤੀ ਕਰਦਾ ਸਰਕਾਰ ਨੂੰ ਕਿ ਇੰਨਾ ਧੱਕਾ ਨਾ ਕਰਿਆ ਜਾਵੇ। ਤੇ ਚਲੋ ਕੇਸ ਤੁਸੀਂ ਪਾਤਾ, ਚਲਾਨ ਵੀ 40,000 ਪੇਜ ਦਾ ਪੇਸ਼ ਕਰਤਾ, ਚਲੋ ਜੇਲ੍ਹ ਦੇ ਵਿੱਚ ਇਹੋ ਜਿਹੇ ਖੁੰਖਾਰ ਬੰਦਿਆਂ ਨੂੰ ਦੂਰ ਕਰ ਦਿਓ ਤਾਂ ਕਿ ਉਹ ਬੰਦੇ ਨੂੰ ਜਿਹੜੀ ਸੁੱਖ ਆਰਾਮ ਦੀ ਨੀਂਦ ਹੈ ਉਹ ਲੈ ਸਕੇ ਤੇ ਆਪਦੇ ਜਿਹੜਾ ਟਾਈਮ ਹੈ ਜੇਲ੍ਹ ਦੇ ਵਿੱਚ ਬਤੀਤ ਕਰ ਸਕੇ। ਜਦੋਂ ਇਹੋ ਜਿਹਾ ਖਤਰਾ ਸਿਰ ਤੇ ਮੰਡਰਾਉਂਦਾ ਹੋਵੇ, ਉਦੋਂ ਫਿਰ ਦੋਸਤੋ ਨਾ ਕੋਈ ਕਿਤਾਬ ਪੜ੍ਹਨ ਨੂੰ ਜੀ ਕਰਦਾ ਹੈ ਤੇ ਨਾ ਫਿਰ ਜੇਲ੍ਹ ਦੇ ਵਿੱਚ ਨੀਂਦ ਆਉਂਦੀ ਹੈ। ਇਸ ਲਈ ਇੰਨੀਆਂ ਕੁ ਬੇਨਤੀਆਂ ਸੀ। ਦੂਜਾ ਮਸਲਾ ਭਈਆਂ ਵਾਲਾ ਚੱਲ ਰਿਹਾ ਹੈ। ਭਈਏ ਨੇ ਜਿਹੜਾ ਕੰਮ ਦੋਸਤੋ ਹੁਸ਼ਿਆਰਪੁਰ ਦੇ ਵਿੱਚ ਕੀਤਾ ਹੈ ਉਸ ਬੱਚੇ ਦੇ ਨਾਲ, ਤੇ ਬਹੁਤ ਦਰਿੰਦਗੀ ਕੀਤੀ ਹੈ। ਭਈਆਂ ਨੇ ਹੁਣ ਆਪਦੀ ਕਰਤੂਤਾਂ ਦੇ ਨਾਲ ਹੀ ਆਪਦੇ ਪੈਰ ਕੁਹਾੜਾ ਮਾਰ ਲਿਆ। ਹੁਣ ਇਹਨਾਂ ਦਾ ਜਾਣ ਦਾ ਟਾਈਮ ਆ ਗਿਆ, ਹੁਣ ਪੰਜਾਬ ਨੂੰ ਛੱਡਣ ਦਾ ਟਾਈਮ ਆ ਗਿਆ। ਜਿਵੇਂ ਮਹਾਰਾਸ਼ਟਰ ਦੇ ਵਿੱਚ ਇਹਨਾਂ ਨੂੰ ਸ਼ਿਵ ਸੈਨਾ ਵਾਲਿਆਂ ਨੇ ਘੜਿਆ ਸੀ, ਉੱਥੋਂ ਵੀ ਇਹ ਕੱਢੇ ਸੀ ਦੋਸਤੋ। ਉਹਨਾਂ ਨੇ ਐਵੇਂ ਨਹੀਂ ਕੱਢੇ, ਉਹ ਮਰਾਠੇ ਬੜੇ ਪੱਕੇ ਐ, ਉਹਨਾਂ ਨੂੰ ਪਤਾ ਸੀ ਵੀ ਇਹ ਗੰਦ ਪਾਉਣਗੇ, ਹਟਦੇ ਨਹੀਂ, ਤੇ ਭਰਾਵੋ ਪੰਜਾਬ ਦੇ ਵਿੱਚ ਪਾ ਦਿੱਤਾ ਹੈ। ਇਸ ਲਈ ਹੁਣ ਉਹਨਾਂ ਲੀਡਰਾਂ ਨੂੰ ਬੇਨਤੀ ਹੈ ਕਿ ਇਹਨਾਂ ਦੀਆਂ ਵੋਟਾਂ ਤੇ ਨਾ ਝਾਕ ਰੱਖੋ। ਹੁਣ ਤੁਸੀਂ ਲੱਤ ਨਾ ਅੜਾਓ, ਇਹੋ ਜਿਹੇ ਕਾਨੂੰਨ ਬਣਾਓ ਕੋਈ ਨਾ ਕੋਈ ਕਿ ਬਾਹਰ ਦਾ ਬੰਦਾ ਇੱਥੇ ਆ ਕੇ ਨਾ ਤਾਂ ਕੋਈ ਨੌਕਰੀ ਲੈ ਸਕੇ, ਤੇ ਇਹੋ ਜਿਹੇ ਉਹਦੀ ਕੋਈ ਵੈਰੀਫਿਕੇਸ਼ਨ ਪੂਰੀ ਹੁੰਦੀ ਹੋਵੇ, ਪੂਰਾ ਪ੍ਰੋਸੈਸ ਹੁੰਦਾ ਹੋਵੇ। ਜੇ ਕੋਈ ਬੰਦਾ ਆਉਂਦਾ, ਯੂਪੀ ਬਿਹਾਰ ਦਾ ਬੰਦਾ, ਬਾਹਰ ਦਾ ਕਿਤੋਂ ਦਾ ਵੀ ਆਉਂਦਾ ਹੈ, ਉਹ ਪੰਜਾਬ 'ਚ ਜ਼ਮੀਨ ਨਾ ਖਰੀਦ ਸਕੇ, ਨੌਕਰੀ ਨਾ ਲੈ ਸਕੇ, ਕੋਈ ਸਹੂਲਤ ਨਾ ਲੈ ਸਕੇ। ਇਹ ਜਿਹੜੇ ਕਾਨੂੰਨ ਹੈ, ਇਹ ਬਣਨਾ ਚਾਹੀਦਾ, ਵਿਧਾਨ ਸਭਾ ਦੇ ਵਿੱਚ ਬਣਨਾ ਚਾਹੀਦਾ। ਇਹ ਮੁੱਖ ਮੰਤਰੀ ਸਾਹਿਬ ਨੂੰ ਇਸ ਪਾਸੇ ਗੌਰ ਦੋਸਤੋ ਕਰਨੀ ਚਾਹੀਦੀ ਹੈ। ਭੁੱਲ ਚੁੱਕ ਦੀ ਖਿਮਾ, ਵੀਡੀਓ ਲੰਬੀ ਹੋ ਜਾਏਗੀ ਦੋਸਤੋ। ਇੱਕ ਵਾਰ ਫਿਰ ਬੇਨਤੀ, ਜਿਹੜੇ ਵੀਰ ਬਾਅਦ ਵਿੱਚ ਜੁੜਿਓ, ਕਿ ਚੈਨਲ ਆਪਣਾ ਪੁਰਾਣਾ ਸਸਪੈਂਡ ਹੋ ਗਿਆ ਸੀ ਤੇ ਇਹ ਨਵਾਂ ਚੈਨਲ ਹੈ, ਕਿਰਪਾ ਕਰਕੇ ਵੀਰ ਜੀ ਇਹਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।